ਦੇਰ ਬਾਅਦ ਇਸ ਰੂਪ ਦੇ ਵਿੱਚ ਦੇਖਿਆ। ਦੇਵ ਖਰੌੜ ਮੇਰੀ Darling ਆ, ਮੈਨੂੰ ਬਹੁਤ ਸਾਰੀ ਵਧਾਈ। ਇੰਨਾ ਹੀ ਕਹਿਣਾ, ਮਝੈਲ ਦੋ ਸ਼ੁਰੂ ਕਰੋ।
ਦੇਸੀ ਜ਼ਬਾਨ ਚ ਆਖਦੇ ਹੁੰਦੇ ਆ ਨਾ, ਧੀਰਜ ਭਾਈ ਨੇ ਨੱਕੇ ਠੱਪ ਤੇ।
ਕਿਸੇ ਵੀ ਐਕਟਰ ਨੇ ਦੂਜੇ ਐਕਟਰ ਦਾ ਸਪੇਸ ਲੈਣ ਦੀ ਕੋਸ਼ਿਸ਼ ਨਹੀਂ ਕੀਤੀ।
ਹਾਂ, ਇਹ ਵਧੀਆ।
ਇਹ ਸਭ ਤੋਂ ਵੱਡੀ ਗੱਲ ਸੀ।
ਡਾਇਰੈਕਟਰ ਨਾਲ ਗੱਲ ਕਰੋ। ਸਭ ਤੋਂ ਵੱਡੀ ਵਧਾਈ ਧੀਰਜ ਰਤਨ ਬਾਈ ਨੂੰ ਹੈ, ਇੰਨੀ ਸੋਹਣੀ ਫਿਲਮ ਲਿਖੀ ਹੈ, ਕਮਾਲ ਦੀਆਂ ਲੇਅਰਸ ਨੇ, ਇੰਨਾ ਵਧੀਆ ਸਕਰੀਨ ਪਲੇ, ਕਹਾਣੀ, ਇਮੋਸ਼ਨਸ ਔਰ ਐਵਰੀਥਿੰਗ ਜੋ ਚਾਹੀਦਾ ਹੁੰਦਾ। ਔਰ ਧੱਕੇ ਨਾਲ ਕੋਈ ਕਾਮੇਡੀ ਨਹੀਂ ਪਾਉਣ ਦੀ ਕੋਸ਼ਿਸ਼ ਕੀਤੀ, ਧੱਕੇ ਨਾਲ ਕੋਈ ਟਰੈਕ ਨਹੀਂ ਪਾਇਆ। ਸਾਰੇ ਐਕਟਰਸ ਨੇ ਬਹੁਤ ਵਧੀਆ ਕੰਮ ਕੀਤਾ। ਔਰ ਗੁੱਗੂ ਬਾਈ ਨੂੰ ਬੜੀ ਦੇਰ ਬਾਅਦ ਇਸ ਰੂਪ ਦੇ ਵਿੱਚ ਦੇਖਿਆ। ਦੇਵ ਖਰੌੜ ਮੇਰੀ Darling ਆ, ਮੈਨੂੰ ਬਹੁਤ ਸਾਰੀ ਵਧਾਈ। ਔਰ ਰੂਪੀ ਸਾਡੀ ਛੋਟੀ ਔਰ ਕੁਲ ਸਿੱਧੂ, ਕਮਾਲ ਸਾਰਿਆਂ ਨੇ ਕੰਮ, ਧੀਰਜ ਨੇ, ਵੱਡੇ ਗਰੇਵਾਲ ਨੇ ਔਰ ਸ਼ਾਬਾਸ਼ਾਂ ਦਾ ਅਧਿਕਾਰੀ ਸਾਡਾ ਭਰਾ ਹੈ।
ਨਹੀਂ ਨਹੀਂ
ਇਹਨਾਂ ਦੇ ਕੋਲੇ ਇੰਨਾ ਹੀ ਕਹਿਣਾ, ਮਝੈਲ ਦੋ ਸ਼ੁਰੂ ਕਰੋ।
ਇੱਕ ਆਪਣੇ ਦੇਸੀ ਜ਼ਬਾਨ ਚ ਆਖਦੇ ਹੁੰਦੇ ਆ ਨਾ, ਧੀਰਜ ਭਾਈ ਨੇ ਨੱਕੇ ਠੱਪ ਤੇ।
ਧੀਰਜ ਭਾਈ, ਦੋ ਦੋ ਸ਼ਬਦ ਧੀਰਜ ਭਾਈ ਦੇ ਮੂੰਹੋਂ ਹੀ ਸੁਣਦੇ, ਕਹਿੰਦੇ ਬੋਲ।
ਆਓ ਜੀ।
ਅ, ਨਹੀਂ ਨਹੀਂ thank you so much. ਸਭ ਤੋਂ ਵੱਡੀ ਜਿਹੜੀ ਮੈਨੂੰ ਕਾਮਯਾਬੀ ਲੱਗਦੀ ਇਸ ਫਿਲਮ ਦੀ, ਕਿਸੇ ਵੀ ਐਕਟਰ ਨੇ ਦੂਜੇ ਐਕਟਰ ਦਾ ਸਪੇਸ ਲੈਣ ਦੀ ਕੋਸ਼ਿਸ਼ ਨਹੀਂ ਕੀਤੀ।
ਹਾਂ, ਇਹ ਵਧੀਆ।
ਇਹ ਸਭ ਤੋਂ ਵੱਡੀ ਗੱਲ ਸੀ। ਕਿਸੇ ਵੀ ਐਕਟਰ 'ਚ ਕੋਈ ਇਨਸਿਕਿਉਰਿਟੀ ਨਹੀਂ ਸੀ। ਜਿੰਨਾ ਜਿੰਨਾ ਜਿਹਨੂੰ ਕਿਹਾ ਗਿਆ, ਉਹਨੂੰ ਵਧੀਆ ਪਲੇ ਕੀਤਾ ਤੇ ਹਰ ਦੂਜੇ ਬੰਦੇ ਨੂੰ ਐਪਰੀਸ਼ੀਏਟ ਕੀਤਾ। Thank you so much.
ਜਾ ਜਾਂਦੇ ਰਹੋ, ਜਾਂਦੇ ਰਹੋ।
ਡਾਇਰੈਕਟਰ ਨਾਲ ਗੱਲ ਕਰੋ। ਸਭ ਤੋਂ ਵੱਡੀ ਵਧਾਈ ਧੀਰਜ ਰਤਨ ਬਾਈ ਨੂੰ ਹੈ, ਇੰਨੀ ਸੋਹਣੀ ਫਿਲਮ ਲਿਖੀ ਹੈ, ਕਮਾਲ ਦੀਆਂ ਲੇਅਰਸ ਨੇ, ਇੰਨਾ ਵਧੀਆ ਸਕਰੀਨ ਪਲੇ, ਕਹਾਣੀ, ਇਮੋਸ਼ਨਸ ਔਰ ਐਵਰੀਥਿੰਗ ਜੋ ਚਾਹੀਦਾ ਹੁੰਦਾ। ਔਰ ਧੱਕੇ ਨਾਲ ਕੋਈ ਕਾਮੇਡੀ ਨਹੀਂ ਪਾਉਣ ਦੀ ਕੋਸ਼ਿਸ਼ ਕੀਤੀ, ਧੱਕੇ ਨਾਲ ਕੋਈ ਟਰੈਕ ਨਹੀਂ ਪਾਇਆ। ਸਾਰੇ ਐਕਟਰਸ ਨੇ ਬਹੁਤ ਵਧੀਆ ਕੰਮ ਕੀਤਾ। ਔਰ ਗੁੱਗੂ ਬਾਈ ਨੂੰ ਬੜੀ ਦੇਰ ਬਾਅਦ ਇਸ ਰੂਪ ਦੇ ਵਿੱਚ ਦੇਖਿਆ। ਦੇਵ ਖਰੌੜ ਮੇਰੀ Darling ਆ, ਮੈਨੂੰ ਬਹੁਤ ਸਾਰੀ ਵਧਾਈ। ਔਰ ਰੂਪੀ ਸਾਡੀ ਛੋਟੀ ਔਰ ਕੁਲ ਸਿੱਧੂ, ਕਮਾਲ ਸਾਰਿਆਂ ਨੇ ਕੰਮ, ਧੀਰਜ ਨੇ, ਵੱਡੇ ਗਰੇਵਾਲ ਨੇ ਔਰ ਸ਼ਾਬਾਸ਼ਾਂ ਦਾ ਅਧਿਕਾਰੀ ਸਾਡਾ ਭਰਾ ਹੈ।
ਨਹੀਂ ਨਹੀਂ
ਇਹਨਾਂ ਦੇ ਕੋਲੇ ਇੰਨਾ ਹੀ ਕਹਿਣਾ, ਮਝੈਲ ਦੋ ਸ਼ੁਰੂ ਕਰੋ।
ਇੱਕ ਆਪਣੇ ਦੇਸੀ ਜ਼ਬਾਨ ਚ ਆਖਦੇ ਹੁੰਦੇ ਆ ਨਾ, ਧੀਰਜ ਭਾਈ ਨੇ ਨੱਕੇ ਠੱਪ ਤੇ।
ਧੀਰਜ ਭਾਈ, ਦੋ ਦੋ ਸ਼ਬਦ ਧੀਰਜ ਭਾਈ ਦੇ ਮੂੰਹੋਂ ਹੀ ਸੁਣਦੇ, ਕਹਿੰਦੇ ਬੋਲ।
ਆਓ ਜੀ।
ਅ, ਨਹੀਂ ਨਹੀਂ thank you so much. ਸਭ ਤੋਂ ਵੱਡੀ ਜਿਹੜੀ ਮੈਨੂੰ ਕਾਮਯਾਬੀ ਲੱਗਦੀ ਇਸ ਫਿਲਮ ਦੀ, ਕਿਸੇ ਵੀ ਐਕਟਰ ਨੇ ਦੂਜੇ ਐਕਟਰ ਦਾ ਸਪੇਸ ਲੈਣ ਦੀ ਕੋਸ਼ਿਸ਼ ਨਹੀਂ ਕੀਤੀ।
ਹਾਂ, ਇਹ ਵਧੀਆ।
ਇਹ ਸਭ ਤੋਂ ਵੱਡੀ ਗੱਲ ਸੀ। ਕਿਸੇ ਵੀ ਐਕਟਰ 'ਚ ਕੋਈ ਇਨਸਿਕਿਉਰਿਟੀ ਨਹੀਂ ਸੀ। ਜਿੰਨਾ ਜਿੰਨਾ ਜਿਹਨੂੰ ਕਿਹਾ ਗਿਆ, ਉਹਨੂੰ ਵਧੀਆ ਪਲੇ ਕੀਤਾ ਤੇ ਹਰ ਦੂਜੇ ਬੰਦੇ ਨੂੰ ਐਪਰੀਸ਼ੀਏਟ ਕੀਤਾ। Thank you so much.
ਜਾ ਜਾਂਦੇ ਰਹੋ, ਜਾਂਦੇ ਰਹੋ।
ਡਾਇਰੈਕਟਰ ਨਾਲ ਗੱਲ ਕਰੋ। ਸਭ ਤੋਂ ਵੱਡੀ ਵਧਾਈ ਧੀਰਜ ਰਤਨ ਬਾਈ ਨੂੰ ਹੈ, ਇੰਨੀ ਸੋਹਣੀ ਫਿਲਮ ਲਿਖੀ ਹੈ, ਕਮਾਲ ਦੀਆਂ ਲੇਅਰਸ ਨੇ, ਇੰਨਾ ਵਧੀਆ ਸਕਰੀਨ ਪਲੇ, ਕਹਾਣੀ, ਇਮੋਸ਼ਨਸ ਔਰ ਐਵਰੀਥਿੰਗ ਜੋ ਚਾਹੀਦਾ ਹੁੰਦਾ। ਔਰ ਧੱਕੇ ਨਾਲ ਕੋਈ ਕਾਮੇਡੀ ਨਹੀਂ ਪਾਉਣ ਦੀ ਕੋਸ਼ਿਸ਼ ਕੀਤੀ, ਧੱਕੇ ਨਾਲ ਕੋਈ ਟਰੈਕ ਨਹੀਂ ਪਾਇਆ। ਸਾਰੇ ਐਕਟਰਸ ਨੇ ਬਹੁਤ ਵਧੀਆ ਕੰਮ ਕੀਤਾ। ਔਰ ਗੁੱਗੂ ਬਾਈ ਨੂੰ ਬੜੀ ਦੇਰ ਬਾਅਦ ਇਸ ਰੂਪ ਦੇ ਵਿੱਚ ਦੇਖਿਆ। ਦੇਵ ਖਰੌੜ ਮੇਰੀ Darling ਆ, ਮੈਨੂੰ ਬਹੁਤ ਸਾਰੀ ਵਧਾਈ। ਔਰ ਰੂਪੀ ਸਾਡੀ ਛੋਟੀ ਔਰ ਕੁਲ ਸਿੱਧੂ, ਕਮਾਲ ਸਾਰਿਆਂ ਨੇ ਕੰਮ, ਧੀਰਜ ਨੇ, ਵੱਡੇ ਗਰੇਵਾਲ ਨੇ ਔਰ ਸ਼ਾਬਾਸ਼ਾਂ ਦਾ ਅਧਿਕਾਰੀ ਸਾਡਾ ਭਰਾ ਹੈ।
ਨਹੀਂ ਨਹੀਂ
ਇਹਨਾਂ ਦੇ ਕੋਲੇ ਇੰਨਾ ਹੀ ਕਹਿਣਾ, ਮਝੈਲ ਦੋ ਸ਼ੁਰੂ ਕਰੋ।
ਇੱਕ ਆਪਣੇ ਦੇਸੀ ਜ਼ਬਾਨ ਚ ਆਖਦੇ ਹੁੰਦੇ ਆ ਨਾ, ਧੀਰਜ ਭਾਈ ਨੇ ਨੱਕੇ ਠੱਪ ਤੇ।
ਧੀਰਜ ਭਾਈ, ਦੋ ਦੋ ਸ਼ਬਦ ਧੀਰਜ ਭਾਈ ਦੇ ਮੂੰਹੋਂ ਸੁਣਦੇ ਕਹਿੰਦੇ ਬੋਲ।
ਆਓ ਜੀ।
ਅ, ਨਹੀਂ ਨਹੀਂ, thank you so much. ਸਭ ਤੋਂ ਵੱਡੀ ਜਿਹੜੀ ਮੈਨੂੰ ਕਾਮਯਾਬੀ ਲੱਗਦੀ ਇਸ ਫਿਲਮ ਦੀ, ਕਿਸੇ ਵੀ ਐਕਟਰ ਨੇ ਦੂਜੇ ਐਕਟਰ ਦਾ ਸਪੇਸ ਲੈਣ ਦੀ ਕੋਸ਼ਿਸ਼ ਨਹੀਂ ਕੀਤੀ।
ਹਾਂ, ਇਹ ਵਧੀਆ।
ਇਹ ਸਭ ਤੋਂ ਵੱਡੀ ਗੱਲ ਸੀ। ਕਿਸੇ ਵੀ ਐਕਟਰ 'ਚ ਕੋਈ ਇਨਸਿਕਿਉਰਿਟੀ ਨਹੀਂ ਸੀ। ਜਿੰਨਾ ਜਿੰਨਾ ਜਿਹਨੂੰ ਕਿਹਾ ਗਿਆ, ਉਹਨੇ ਵਧੀਆ ਪਲੇ ਕੀਤਾ ਤੇ ਹਰ ਦੂਜੇ ਬੰਦੇ ਨੂੰ ਐਪਰੀਸ਼ੀਏਟ ਕੀਤਾ। Thank you so much.
ਜਾ ਜਾਂਦੇ ਰਹੋ, ਜਾਂਦੇ ਰਹੋ।